ਲੈ ਵੀ ਝੰਡੇ ਝੁੰਡੇ ਲਾ ਤੇ ਦੇਖ ਕੈਨੇਡਾ ਵਾਲਿਆ ਚੈੱਕ ਕਰ। ਲਓ ਜੀ, ਆਹ ਕਰਤਾ ਜੁਗਾੜ ਅਸੀਂ ਇਹਦੇ ਉੱਪਰ ਰੱਖ ਕੇ ਬਰਾਬਰ ਥੱਲੇ ਪਾ ਕੇ ਇਹ ਲੱਗ ਰਿਹਾ ਟਿਕਾਣੇ ਤੇ ਹੁਣ। ਲੈ ਵੀ ਚਿੱਟਾ ਹੀ ਕਰ ਛੜਿਆ ਸੂ ਚਿੱਟਾ Tractor ਜੀ। ਇਸ ਵੇਲੇ ਅਸੀਂ Tractor ਧੋਣ ਤੋਂ ਬਾਅਦ ਹੁਣ ਥੋੜਾ ਜਿਹਾ ਇਹਦਾ ਹੋਰਨ ਹਾਰਨ ਸੈੱਟ ਕਰਨੇ ਆ ਇਹਦੇ ਆਪਾਂ ਜਰਾ। ਤੇ ਰਾਤ ਦੇ ਵੱਜ ਗਏ ਆ ਸਾਢੇ ਗਿਆਰਾਂ ਤੇ ਹੁਣ ਤੁਹਾਨੂੰ ਡੈਮੋ ਚੈੱਕ ਕਰਾਉਣੇ ਜਰਾ ਦੀ ਹੁਣ। ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ chobbar ਬਹੱਤਰ ਪੰਜਾਹ ਬਲੌਗ ਦੇ ਵਿੱਚ। ਤੇ ਅੱਜ ਥੋੜਾ ਜਿਹਾ ਅਸੀਂ ਕੀ ਕਰਨਾ, ਅੱਜ ਆਪਾਂ Tractor ਦਾ ਥੋੜਾ ਜਿਹਾ ਧਵਾਉਣਾ ਹੈ ਅੱਜ। ਤੇ ਉਸ ਤੋਂ ਬਾਅਦ ਲੈ ਵੀ ਝੰਡੇ ਝੁੰਡੇ ਲਾ ਤੇ ਦੇਖ ਕੈਨੇਡਾ ਵਾਲਿਆ ਚੈੱਕ ਕਰ, ਵੱਜਦਾ ਨਾ ਕੈਨੇਡਾ। ਉਸ ਤੋਂ ਬਾਅਦ ਹੁਣ ਇਹਦਾ ਆਪਾਂ ਮੇਰੇ ਖਿਆਲ ਨਾਲ ਸਲੈਂਸਰ ਵੀ ਪਾਤਾ, ਉਹ ਦੇਖੋ ਸਲੈਂਸਰ ਸਲੈਂਸਰ ਪਾਤਾ ਇਹਦਾ। ਤੇ ਮੇਰੇ ਖਿਆਲ ਨਾਲ ਸਭ ਕੁਛ ਕੰਮ ਟਿੱਚ ਕਰਨ ਦਿਆ ਮੁੰਡਾ। ਲੈ ਸਲੈਂਸਰ ਦੂਜਾ ਪਾਤਾ। ਸਿਰ ਬਹੁਤ ਖਾਂਦਾ ਇਹ ਨਾ, ਸਿਰ ਬਹੁਤ ਖਾਂਦਾ ਇਹ, ਸਿਰ ਬਹੁਤ ਖਾਂਦਾ ਇਹ ਭਰਾਵਾ, ਫਰ ਫਰ ਕਰਦਾ। ਇਹਦਾ ਨਟ ਢਿੱਲਾ ਨਟ ਇਹਦਾ ਠੀਕ ਹੈ ਮੇਰੇ ਖਿਆਲ ਨਾਲ। ਆਹ ਵੀ ਪਾਤੀ ਤਾਰ। ਤੇ Tyre ਹੋ ਗਏ ਸੀ ਇਹਦੇ ਜਦੋਂ Tractor ਫਸ ਗਿਆ ਸੀ ਤੇ ਇਹੀ ਇੱਕ Tyre ਹੀ ਬਸ ਇਹੀ ਹੈ।
ਇਹੀ ਆ।
ਆਹੋ ਅੱਛਾ, ਜੇ ਡਰਾਈਵਰ ਚ ਪਾਉਣਾ
ਉਹ 'ਚ ਹੀ ਪਾਉਣਾ ਪੈਣਾ।
ਹੂੰ
ਤੇ ਟਿਊਬਾਂ ਪਾ ਦਈਏ, ਟਿਊਬਾਂ ਤਾਂ ਨਹੀਂ ਇਹਦੇ ਮਿਲਣੀਆਂ ਕਿ ਨਹੀਂ।
ਟਿਊਬਾਂ ਰਹਿਣ ਦੇ, ਟਿਊਬਾਂ ਉੱਦਾਂ ਵੀ ਟਿਊਬ ਵਾਲੀ ਇੱਕ ਪਾ ਦੇਣਾ। ਚੱਲਿਆ ਪਹਿਲਾਂ ਦੋਵੇਂ ਖੋਲੀਏ ਫੇਰ ਹੀ ਪੈਣਾ।
ਕਢਾ ਕੇ ਨਾ ਇਹਨੂੰ ਵਿੱਚ ਮਿੱਟੀ ਜਾਂ ਵਿੱਚ ਪਤਾ ਨਾ ਸਾਲਾ ਭੈਣ ਤੇ ਧੋ ਕੇ ਰੱਖਣੇ ਚਾਹੀਦੇ ਸੀ।
ਧੋਤੇ ਮੱਚ ਗਏ ਪਰ ਵਾਲਾ
ਆਉਣਾ ਹੀ ਨਹੀਂ,
ਆਉਣਾ ਹੀ ਨਹੀਂ ਹੈਗਾ।
ਹੁੱਕ ਕੱਢਣੀ ਖੋਲਣੀ ਪੈਣੀ।
ਹੁੱਕ ਉਹਦੇ ਚਾਰ ਨਟ ਹੁੱਕ ਦੇ, ਹੁੱਕ ਦੇ ਕਿਹੜਾ ਵੱਡੀ ਗੱਲ ਹੈ, ਚਾਰ ਨਟ ਕਿੱਦਾਂ?
ਉੱਪਰ ਚੱਕ ਦਈਏ।
ਆਹੋ ਨਾ, ਨਹੀਂ ਉੱਪਰ ਚੱਕ ਕੇ ਨਹੀਂ ਗੱਲ ਬਣੀ ਯਾਰ, ਹੁੱਕ ਹੋਰ ਨਹੀਂ ਬਣੀ ਹੁੱਕ।
ਕਾਹਨੂੰ?
ਨਹੀਂ ਸੱਚ, ਇਹਨੂੰ ਡਰਾਈਵਰ ਪਾ ਇਦਾਂ ਹੀ, ਇਹਨੂੰ ਇਹਦੇ ਗੱਭੇ ਦੇਣਾ, ਗੱਭੇ ਦੇਣਾ ਇਦਾਂ ਬਸ ਉੱਤੇ।
ਨਹੀਂ, ਉੱਪਰ ਚੱਕ ਦੇਣੀ ਪੂਰੀ, ਚੱਕ ਕੇ ਇੱਥੇ।
ਲਓ ਜੀ, ਆਹ ਕਰਤਾ ਜੁਗਾੜ ਅਸੀਂ ਇਹਦੇ ਉੱਪਰ ਰੱਖ ਕੇ ਬਰਾਬਰ ਥੱਲੇ ਪਾ ਕੇ ਇਹ ਤਾਂ ਨੂੰ ਚੱਕ ਕੇ ਰੱਖਤਾ ਆਪਾਂ, ਹੈ ਨਾ ਕਰਤਾ ਕੰਮ ਓਕੇ ਰਿਪੋਰਟ। ਲਓ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇਹ ਅਜੇ ਪਿੰਡਾਂ ਦਾ ਰਿਵਾਜ ਹੀ ਚੱਲਦਾ ਅੱਜ ਕੱਲ੍ਹ। ਬਹੁਤ ਘੱਟ ਲੋਕ ਨੇ ਜਿਹੜੇ ਕਿ ਸਿਰਾਂ ਤੇ ਪੰਡਾ ਲੈ ਕੇ ਜਾਂਦੇ ਨੇ, ਤੇ ਅਸੀਂ ਵੀ ਬਹੁਤ ਘੱਟ ਆ ਜਿਹੜੇ ਕਿ Tractor ਦੇ Tyre ਲੈ ਕੇ ਜਾਂਦੇ ਆ।
Tyre ਲੱਦਿਆ ਪਿੱਛੇ। ਇਹ ਆਪਣੇ ਕੋਲ ਕਾਂਡ ਹੋ ਗਿਆ ਸੀ, ਕਾਂਡ ਬਹੁਤ ਕਰਮ ਕੀਤਾ ਸਾਲਾ ਕਾਂਡ ਹੋ ਗਿਆ। ਚਲੋ ਜਾਂਦੇ ਪਏ ਹੁਣ ਆਪਾਂ ਨੂੰ ਠੀਕ ਕਰਾਉਣ, ਧਵਾਉਣਾ ਵੀ ਆ ਇਹਨੂੰ, ਹਵਾ ਹਵਾ ਭਰਾ ਕੇ ਦੇਖਦੇ ਆ। ਵੇਲੇ ਨੀਲੀਆਂ ਦਸਤਾਰਾਂ ਸਜਾ ਕੇ ਝੂਟਾ ਕੈਨੇਡਾ ਦਾ ਝੰਡਾ। ਚੱਲੇ ਆਪਾਂ ਪਹਿਲਾਂ ਧੋਵਾਂਗੇ Tractor, Tyre ਟੂਰ ਵੀ ਦੇਖਾਂਗੇ ਇਹਦਾ ਕੀ ਹਿਸਾਬ ਕਿਤਾਬ ਹੈ ਇਹਦਾ। ਆਹ ਇੱਥੇ ਰੱਖ ਹੈਂ, ਇਹ ਜਿੱਦਾਂ ਸਿੱਧੂ ਮੂਸੇ ਵਾਲਾ ਵੱਜਦਾ ਸਾਡੇ ਭਾਗ, ਓਨਲੀ ਸਿੱਧੂ ਮੂਸੇ ਵਾਲਾ। ਕੈਨੇਡਾ ਸੋਹਣੀਏ। ਇਹ ਹੈ ਜੀ ਪਿੰਡ ਧਿਆੜਾ, ਪੱਸੀ ਨੂੰ ਜਾਂਦੇ ਹੋਏ ਉੱਥੇ ਬੁਰੇ ਹਾਲ ਨੇ।
ਚੱਲਦਾ ਯਾਰ
ਮੇਰੇ ਖਿਆਲ ਨਾਲ ਤਿੰਨ ਘਰਾਂ ਦਾ ਪਾਣੀ ਦੇਖ ਲਓ।
ਘਰਾਂ ਦਾ ਪਾਣੀ ਸਾਰਾ
ਇੱਥੇ ਪਾਰਟੀਬਾਜ਼ੀ ਇੰਨੀ ਹੈ ਕਿ ਇੱਕ ਕਹਿੰਦਾ ਕਿ ਮੈਂ ਪੈਪ ਪੈਣ ਨਹੀਂ ਦੇਣੀ, ਇੱਕ ਕਹਿੰਦਾ ਮੈਂ ਪਾਉਣੀ ਹੈ। ਸੋ ਪਿੰਡ ਦੇ ਹਾਲਾਤ ਦੇਖੋ ਕੀ ਬਣੇ ਹੋਏ ਨੇ। ਜਿਹੜਾ ਆਉਂਦਾ ਆ ਆਡੀ ਮੋਟੀ ਸਾਰੀ ਗਾਲ ਕੱਢ ਕੇ ਜਾਂਦਾ ਇੱਥੋਂ। ਆਹ ਲਓ ਦੇਖੋ ਪਾਣੀ, ਸੜਕਾਂ ਟੁੱਟ ਗਈਆਂ ਸਾਰੀਆਂ। ਤੇ ਪੀ ਡਬਲਿਊ ਡੀ ਉੱਥੇ ਕੀ ਕੀ ਕਰੇ ਦੱਸੋ ਹੈਂ। ਬਹੁਤ ਬੁਰੇ ਹਾਲ ਹੈ ਪਿੰਡ ਦਾ, ਨਰਕ ਉਤਰਿਆ ਨਰਕ ਪਿੰਡ 'ਚ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੋ ਇਹ ਇਹੋ ਜਿਹੇ ਪਿੰਡਾਂ 'ਚ ਕੀ ਦੱਸੋ। ਆਹ ਜਿਹੜੀ ਰਸਤਾ ਆ ਇਹ ਜਾਂਦਾ ਪੀਰਾਂ ਨੂੰ, ਆਹ ਦੇਖੋ ਗਲੀਆਂ ਦਾ ਨਾਲ ਹੀ ਪਾਣੀ ਚੱਲ ਛੱਡਿਆ ਪਿਆ। ਗੱਲ ਕੋਈ ਵੀ ਨਹੀਂ ਆ, ਉਹੀ ਪਾਣੀ ਇੱਥੇ ਆਉਣਾ ਆ, ਇੱਥੇ ਪੈਂਦੇ ਆ ਪਾਣੀਆਂ ਦੇ, ਕੋਈ ਹਾਲ ਨਹੀਂ। ਵਾਹਿਗੁਰੂ ਵਾਹਿਗੁਰੂ। ਤੇ ਤੁਸੀਂ ਅਕਸਰ ਹੀ ਸਾਨੂੰ ਇੱਥੇ ਬੰਦਿਆਂ ਦੀ ਦੇਖਦੇ ਰਹਿੰਦੇ ਆ। ਇੱਕ ਵਾਰ ਫਿਰ ਤੋਂ ਅਸੀਂ ਆ ਗਏ ਆ ਤੁਹਾਡੇ ਦਰਮਿਆਨ। ਇੱਧਰਲੇ ਪਾਸੇ ਉਹ ਸਹੇਲੀ ਨਾਲ ਸਹੇਲੀ ਨਾਲ ਗੱਲਾਂ ਮਾਰਦਾ ਪਿਆ, ਸਹੇਲੀ ਨਾਲ ਗੱਲਾਂ ਮਾਰਦਾ ਪਿਆ ਉਹਦੇ ਉਹਦੇ। ਲਓ ਜੀ, ਮੜਿਆਲ ਲੈਬੋਰਟਰੀ। ਇਹਦੇ Tyre ਦਾ ਕੰਮ ਕਰਨਾ ਪਹਿਲਾਂ ਆਪਾਂ। ਉੱਪਰ ਉੱਪਰ ਇਹ ਲੱਗ ਰਿਹਾ ਟਿਕਾਣੇ ਤੇ ਹੁਣ ਜਾਣ ਬਾਬਾ। ਠੀਕ ਆ। ਲਓ ਜੀ, ਠੇਕੇਦਾਰ ਸਾਹਿਬ ਆ ਗਏ ਨੇ ਸਾਡੇ ਵਿੱਚ। ਉਹ ਠੇਕੇਦਾਰ ਸਰਦਾਰ ਬੂਟਾ ਸਿੰਘ ਜੀ। ਸੋ ਇਸ ਵੇਲੇ ਆਪਾਂ Tyre ਜਿਹੜਾ ਧੋਣਾ, ਕਿਉਂਕਿ ਇਹ ਕੱਦੂ ਕੱਦੂ ਦੇ ਵਿੱਚ ਬਟਨਾਂ ਲੱਗ ਕੇ ਇਹਦਾ ਪੰਗਾ ਪੈ ਗਿਆ ਸੀ, ਕੜੇ ਨਿਕਲ ਗਏ ਹਵਾ ਹਵਾ।
ਨਹੀਂ ਤਾਂ ਉਹੀ ਹੋਣਾ ਚਾਲੀ ਤਰਤਾਲੀ ਸੌ
ਮੇਰੇ ਖਿਆਲ ਨਾਲ ਹਵਾ ਹਵਾ ਦਾ ਕੰਮ ਹੋ ਗਿਆ, ਹੁਣ ਹਵਾ ਨਿਕਲ ਗਈ ਸੀ ਇਹਦੀ।
ਹੋਗਾ।
ਤੇ ਇਸ ਵੇਲੇ ਸਾਡੇ ਵਿਚਕਾਰ ਉਹ ਸਰਦਾਰ ਬੂਟਾ ਸਿੰਘ ਜੀ, ਇਹ ਸਾਡੇ ਠੇਕੇਦਾਰ ਸਾਹਿਬ ਹੈ।
ਉਹ ਐਮ ਡੀ ਸੀ ਦਾ ਹੋਗਾ ਐਮ ਡੀ ਸੀ ਦਾ ਚਾਰ ਹਜ਼ਾਰ ਦਾ ਹੋਗਾ।
ਇਧਰਲੇ ਪਾਸੇ Tractor ਦੀ ਨਹਾਈ ਨਹੀਂ ਕੀਤੀ ਜਾ ਰਹੀ ਆ ਤੇ ਇਹਨੂੰ ਸੋਹਣਾ ਬਣਾ ਦੇਣਾ, ਕਿਉਂਕਿ ਹੁਣ ਕੱਦੂ ਕੁੱਦੂ ਦਾ ਕੰਮ ਸਾਰਾ ਹੋ ਹਾ ਕੇ ਫਿਰ ਧਵਾ ਲਿਆ ਸੀਗਾ। ਉਸ ਤੋਂ ਬਾਅਦ ਫੇਰ ਮੁੜ ਤੇ ਪੱਠੇ ਪੁੱਠੇ ਲਿਆਉਣੇ ਪੈਂਦੇ ਆ ਤੇ ਗੰਦਾ ਗੁੰਦਾ ਹੋ ਜਾਂਦਾ ਆ, ਤੇ ਇਹ ਫਿਰ ਤਾਂ ਕਰਕੇ ਹੁਣ ਛਿੰਝ ਮੇਲੇ ਸ਼ੁਰੂ ਹੈ।
ਇਹ ਆਉਂਦਿਆ ਇਹ।
ਲਓ ਜੀ, ਲੀੜੇ ਲੱਤੇ ਲਾਤੇ ਸਾਰੇ ਇਹਦੇ ਆਪਾਂ ਹੁਣ। ਆਹਾ, ਉਹ ਆ ਜਾਓ। ਚਿਲਡ ਨਹੀਂ ਚਿਲਡ, ਉਹ ਅੱਜ ਚਿਲਡ ਨਹੀਂ ਚਿਲਡ ਅੱਜ, ਉਹ ਚਿਲਡ ਚਿਲਡ ਅੱਜ। ਜੈ ਸ਼ੰਕਰ, ਜੈ ਸ਼ੰਕਰ।
ਮੈਂ ਕਹਿੰਦਾ ਇਹ ਸੈੱਟ ਲੈ ਕੇ ਆਉਂਗਾ ਭਾਜੀ ਘਰੋਂ, ਇਹ ਸ਼ਹਿਰ ਲੈ ਕੇ ਚੱਲਦੇ ਆ। ਕੌਣ? ਨਹੀਂ, ਉਹ ਜਲੰਧਰ ਗਿਆ।
Tyre ਦੀ ਗੱਲ ਬਣੀ ਨਹੀਂ ਇੱਥੇ, Tyre ਨੂੰ ਸ਼ਹਿਰ ਖੜਨਾ ਪੈਣਾ ਹੁਣ ਆਪਾਂ ਨੂੰ। ਲੈ ਜੀ, ਬੁਰਸ਼ ਵਾਲਾ ਕੰਮ, ਆਹ ਕੰਮ ਘੈਂਟ ਹੈ ਨਾ, ਜਿੱਥੇ ਹੱਥ ਨਹੀਂ ਪੈਂਦਾ ਹਨਾ।
ਹਾਂਜੀ ਹਾਂਜੀ ਵੀਰ।
ਨਾਲੇ ਸਾਲਾ ਉਹ ਕਈ ਵਾਰੀ ਨਾ ਜਿੱਦਾਂ ਹੱਥ ਮਾਰਦੇ ਬੰਦਾ ਲੱਗ ਜਾਂਦਾ ਹੱਥ ਤੇ।
ਹਾਂਜੀ ਹਾਂਜੀ ਵੀਰ, ਪੱਤੀ ਪੁੱਤੀ ਲੱਗ ਜਾਂਦੀ ਕਿਤੇ।
ਆਹੋ, ਪੱਤੀ ਪੱਤੀ, ਹਾਂ ਇਹ ਕੰਮ ਇਹ ਕੰਮ ਸਹੀ ਹੈ ਯਾਰ, ਇਹ ਕੰਮ ਪੈ ਹਾਂ ਬੁਰਸ਼ ਪੈ ਜਾਂਦਾ, ਹਾਂ ਇਹ ਕੰਮ ਸਹੀ ਹੈ ਯਾਰ, ਨਾਲੇ ਵਧੀਆ ਹੋ ਜਾਂਦਾ, ਨਾਲੇ ਅੰਦਰ ਤੱਕ ਨਾ ਹੋ ਜਾਂਦਾ।
ਨਾਲੇ ਇੱਥੇ ਹੱਥ ਨਹੀਂ ਪੈਂਦਾ, ਇਹ ਪੈ ਜਾਂਦਾ ਨਾ ਬੁਰਸ਼ ਤੇ। ਹਾਂਜੀ ਹਾਂਜੀ।
ਨਾਲੇ ਗੱਲ ਇਹ ਨਾ, ਇਹ ਹੈ ਸਾਰਾ ਇਦਾਂ ਨਾ, ਹੁਣ ਬੰਦਾ ਕਰਨਾ ਹੀ ਪੈਂਦਾ ਸਾਫ ਹੈ ਨਾ।
ਕਰਨਾ ਹੀ ਪੈਂਦਾ।
ਗੱਡੀ ਦਾ ਤਾਂ ਮਿੰਟੋ ਮਿੰਟ ਹੀ ਚਲੋ ਜੀ ਹੋ ਗਿਆ ਬਸ ਹੀ।
ਹਾਂਜੀ, ਇਹ ਬਰੀਕੀ ਵਾਲਾ ਕੰਮ ਆ ਭਾਜੀ।
ਹਾਂ, ਇਹ ਸਾਲਾ ਕੱਲਾ ਕੱਲਾ ਬਰੀਕੀ ਵਾਲਾ ਕੰਮ ਆ ਬਹੁਤ ਜ਼ਿਆਦਾ। Tyre ਦੀ ਗੱਲ ਇੱਥੇ ਬਣੀ ਨਹੀਂ, Tyre ਖੜਨਾ ਆਪਣਾ ਸ਼ਹਿਰ। ਇਹ ਸਾਲਾ ਕਰਮ ਕਰਦੇ ਕਰਦੇ ਕਾਂਡ ਹੋ ਗਿਆ ਸੀ ਭੈਣ ਚ। ਚਲੋ ਆ ਰਿਹਾ ਟੀਟੂ ਗੱਡੀ ਲਿਆ ਕੇ, ਫਿਰ ਇਹਨੂੰ ਸ਼ਹਿਰ ਭੇਜਣਾ ਆਪਾਂ। ਲਓ ਜੀ, ਹੁਣ ਇਹਨੂੰ ਚੱਕ ਕੇ ਖੜਾਂਗੇ ਆਪਾਂ ਸ਼ਹਿਰ, ਕਿਉਂਕਿ ਇੱਥੇ ਇਹਦੀ ਗੱਲ ਬਣਨੀ ਨਹੀਂ ਤੇ ਇਹਦਾ ਹੁਣ ਸ਼ਹਿਰ ਖੜਨਾ ਪੈਣਾ ਇਹਨੂੰ, ਇੱਥੇ ਟ੍ਰੀਟਮੈਂਟ ਇਹਦਾ ਆਪਰੇਸ਼ਨ ਕਰਨਾ ਪੈਣਾ ਸ਼ਹਿਰ ਜਾ ਕੇ। ਚੱਲ ਵੀ, ਪਾਣੀ ਤਾਂ ਨਹੀਂ ਭਰ ਗਿਆ ਝੂਏ? ਨਹੀਂ ਹੈ ਨਹੀਂਗਾ। ਚੱਲ ਫੇ ਹੁਣ ਸ਼ਹਿਰ ਦੀ ਸੈਰ ਕਰਾਵਾਂਗੇ। ਲਓ ਜੀ, ਫੋਮ ਦਾ ਜਿਹੜਾ ਜ਼ਿਕਰ ਕਰਦੇ ਸੀ ਆਪਾਂ, ਫੋਮ ਮਾਰ ਕੇ ਲੈ ਵੀ ਚਿੱਟਾ ਹੀ ਕਰ ਛੜਿਆ ਸੂ ਚਿੱਟਾ Tractor. ਮੱਦਰ ਪਿਆਰਿਓ, ਫਾਈਨਲ ਟੱਚ ਦੇ ਰਹੇ ਆਪਾਂ ਹੁਣ ਡੀਜ਼ਲ ਦਾ ਜਿਹੜਾ ਐ ਬਣ ਗਈ ਨਾ ਗੱਲ ਹੁਣ। ਐ ਕਰ ਹੈ ਗੱਲ ਯਾਰ, ਇਹਨਾਂ ਨਾਲ ਹੀ ਗੱਲਬਾਤ ਬਣ ਜਾਣੀ। ਯਾਰ ਆ ਗਿਆ ਨਾ ਨਿਖਰ ਕੇ, ਉਹਦਾ ਵਾਲਾ ਸਾਫ਼ ਹੀ ਨਹੀਂ ਹੋਣਾ ਇਹ।
ਹੂੰ ਯਾਰ ਵੈਕਸ ਦਾ ਕੰਮ ਕਰਤਾ ਇਹਨੇ। ਪੰਨੂ ਸਾਹਿਬ ਆਉਂਦੇ ਨਾ, ਉਹਨਾਂ ਕਹਿਣਾ ਤੁਸੀਂ ਮੈਨੂੰ ਪੁੱਛਣਾ ਕਿ ਕਿਉਂ ਮਾਰ ਰਹੇ ਆ, ਫਿਰ ਤੁਹਾਨੂੰ ਮੈਂ ਦੱਸੂਗਾ ਕਿਉਂ ਮਾਰ ਰਹੇ ਆ। ਚਲੋ ਜੀ, ਗਰਦਾ ਉਠਾ ਦਿਆ, ਗਰਦਾ ਗਰਦਾ ਉਠਾ ਦਿਆ ਚੋਬਰ ਨੇ ਗਰਦਾ। ਲੈ ਹਾਂ ਕਰ ਗੱਲ, ਬਈ ਗੱਲ ਪੂਰੀ ਘੈਂਟ ਗੱਲਬਾਤ ਬਾਬੇ, ਐਂਡ ਕਰਾਤੀ ਮੁੰਡੇ ਐਂਡ। ਹੁਣ ਬਣੀ ਗੱਲ, ਜਦੋਂ ਗਰਦਾ ਉੱਡਦਾ ਨਾ ਗਰਦਾ, ਇਹ ਬਣਦੀ ਗੱਲ। ਲਓ ਵੀ Tractor ਧਵਾਉਣ ਆਏ ਸੀਗੇ ਤੇ ਆ ਜਾਓ ਆ ਜਾਓ। ਆਓ ਸਾਡੇ ਮੇਚੀ ਅੰਕਲ। ਅੱਛਾ ਨਾ ਨਾ ਨਾ, ਤੇ Tractor ਧੋਣ ਆਏ ਸੀ, ਸੋਚਿਆ ਛਿੰਝ ਵੀ ਦੇਖ ਹੀ ਚੱਲਦੇ ਆ। ਪੱਸੀ ਕੰਡੀ ਦੀ ਛਿੰਝ, ਪੱਸੀ ਕੰਡੀ ਦੀ ਛਿੰਝ ਤੇ ਹਾਂ ਪੱਸੀ ਕੰਡੀ ਦੀ ਛਿੰਝ ਬੜੀ ਵੱਡੀ ਛਿੰਝ ਹੁੰਦੀ ਆ ਇਹ। ਲੈ ਵੀ ਲੈ, ਬਹੁਤ ਘੈਂਟ ਗੱਲਬਾਤ। ਅਸੀਂ ਪੰਜ ਮਿੰਟ ਰੁਕਣਾ ਤੇ ਚੱਲੀਏ ਘਰਾਂ ਨੂੰ। ਬੱਚੇ ਘੁਲਦੇ ਪਏ, ਬੱਚੇ ਨਿੱਕੇ ਨਿੱਕੇ ਬੱਚੇ। ਲਓ ਜੀ, ਇਸ ਵੇਲੇ ਅਸੀਂ Tractor ਧੋਣ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਇਹਦਾ ਹੋਰਨ ਹਾਰਨ ਸੈੱਟ ਕਰਨੇ ਆ ਇਹਦੇ ਆਪਾਂ ਜਰਾ।
ਪੱਤੀ ਯਾਰ ਟੁੱਟੀ ਆ, ਪੱਤੀ ਟੁੱਟੀ ਹੈ ਯਾਰ ਬਾਈ ਇਹਦੀ।
ਆਹੋ ਪਤਾ ਟੁੱਟੀ ਆ। ਤੇ ਯਾਰ ਮੈਂ ਕੱਲ੍ਹ ਲੈ ਕੇ ਆਊਂ, ਕੱਲ੍ਹ ਜਾਣਾ ਸ਼ਹਿਰ, ਮੈਂ ਬੁਲਟ ਦੀ ਸਰਵਿਸ ਕਰਾਉਣੀ ਕੱਲ੍ਹ ਨੂੰ। ਤੇ ਇਹ ਹੁਣ ਆਪਾਂ ਪੱਤੀ ਨਵੀਂ ਪਤਾ ਨਹੀਂ ਦੂਜੀ
ਪੱਤੀ ਮੈਨੂੰ ਲੱਗਦਾ ਤਾਂ ਘਰੇ ਪਈ ਪੱਤੀ ਹੋ ਲੈਣੀ ਭੈਣ ਚੋ।
ਮੈਂ ਪਈਆਂ ਘਰੇ।
ਮੇਰੇ ਤੋਂ ਪਏ ਹੋਰ ਨੂੰ ਤੇ ਪੱਤੀਆਂ ਪਈਆਂ ਹੋਣੀਆਂ।
ਇੱਥੇ ਪਈਆਂ ਆਪਣੇ ਕੋਲ ਯਾਰ, ਹੋਰਨ ਪਏ ਚਾਰ।
ਆ ਹੋਰ ਨਹੀਂ ਪੱਤੀਆਂ, ਪੱਤੀਆਂ ਤੇ ਪਈਆਂ ਨਾ, ਪੱਤੀਆਂ ਉਹ ਪਾਵਾਂਗੇ। ਤੇ ਲਿਆਵਾਂ ਪੱਤੀਆਂ?
ਪਈਆਂ ਪੱਤੀਆਂ
ਕਿੱਥੇ ਪਏ ਭਲਾ ਹੋਰਨ?
ਇਹ ਨਹੀਂ ਪਤਾ ਹੁਣ।
ਹੋਰਨ ਆਹੋ ਉਧਰ ਪਏ ਸੱਚ, ਲਿਆਵਾਂ ਜਾ ਕੇ ਭੱਜ ਕੇ
ਰਹਿਣ ਦੇ ਬਾਈ, ਲਿਆ ਆ ਹੈਗੀਆਂ ਜਾ ਆ ਮਾੜਾ ਖੋਲ ਨਹੀਂ।
ਪੱਤੀਆਂ। ਰੁਕ ਜਾ ਫਿਰ ਲਿਆਵਾਂ ਕਿਨਾ ਆਹ ਖੋਲ ਕੇ ਫਿਰ ਲੈ ਕੇ ਨਾ ਪੱਤੀਆਂ, ਪੱਤੀਆਂ ਤੇ ਪਈਆਂ, ਮੈਨੂੰ ਯਾਦ ਆ ਗਿਆ ਹੋਰਨ ਰੱਖੇ ਸੱਚ। ਆਹੋ ਲੈ ਜੀ, ਇਹ ਹੋਰਨ ਕਰਨ ਤੋਂ ਬਾਅਦ ਕੰਮ ਬੜੇ ਆ ਇਹਦੇ ਕਰਨ ਵਾਲੇ ਪਏ। ਇੱਕ ਇਹਦਾ ਪ੍ਰੈਸ਼ਰ ਹੋਰਨ ਦਾ ਕੰਮ ਕਰਨ ਵਾਲਾ, ਇਹ ਹੋਰਨ ਕਰਨ ਵਾਲੇ ਆ। ਇਹ ਪਤਾ ਨਹੀਂ ਕਿੱਦਾਂ ਮੈਂ ਨਾ ਉਹ ਪਿਛਲੀ ਵਾਰ ਜਦੋਂ ਕੱਦੂ ਧੋਇਆ Tractor ਨੂੰ Tractor ਨੂੰ ਤੇ ਮੈਂ ਹਾਂ
ਤਾਰਾਂ ਤਾਰਾਂ ਸ਼ੋਰਟ ਹੋ ਗਈਆਂ। ਆਹ ਤੇ ਪੱਤੀ ਟੁੱਟ ਗਈ ਨਾ, ਦੋਨਾਂ ਦੇ ਬੱਲੇ ਟੁੱਟ ਗਈ ਆ, ਉੱਪਰੋਂ ਵੀ ਟੁੱਟ ਗਈ, ਥੱਲੇ ਵੀ ਟੁੱਟ ਗਈ।
ਆਹੋ ਆਹੋ ਮੁੜ ਤੋਂ ਵੀ ਨਾ ਕਿਤੇ ਡਿੱਗੂ ਪਏ ਨੁਕਸਾਨ ਹੋਊਗਾ। ਪੱਤੀ ਪਾ ਹੀ ਦਿੰਦੇ ਆ, ਪੱਤੀ ਲੈ ਕੇ ਆਉਂਦੇ ਰੁਕ ਜਾ।
ਡਾਇਰੈਕਟ ਹੋ ਗਈ ਆ ਉਹ।
ਪ੍ਰੈਸ਼ਰ ਹੋਰਨ
ਉਹ ਸਾਨਾ ਪਰੇ ਵਾਲੀ,
ਚੈਕਿੰਗ ਹੋ ਰਹੀ ਹੈ।
ਸਾਨਾ ਪਰੇ ਵਾਲੀ ਕਰਨ ਦੀ ਆ।
ਸਾਲੀ ਪੈਪ ਵੀ ਲੀਕ ਹੈ ਨਾ।
ਇਹ ਜਦੋਂ ਪਤਾ ਕੀ ਹੋਇਆ ਸੀ, ਜਦੋਂ ਉਹ ਨਹੀਂ ਹੋਇਆ, ਕੀ ਕਹਿੰਦੇ ਆ, ਜਦੋਂ ਤਾਰ ਜਲੀ, ਤਾਰ
ਹੁਣ ਹਵਾ ਨਿਕਲਣ ਪਈ ਆ।
ਜਦੋਂ ਤਾਰ ਤਾਰ ਜਲੀ ਨਾ, ਇਹ ਤਾਰ ਇਹਦੇ ਉਹਦੇ ਨਾਲ ਲੱਗੀ ਸੀ, ਇਹ ਪੈਪ ਨਾਲ, ਉਹ ਪੈਪ ਹੀ ਜਾਲਤੀ ਉਹਨੇ ਰੱਖ ਕੇ ਸਾਰੀ।
ਮੇਰਾ ਕੁੱਤਾ ਨਹੀਂ ਰੋਂਦਾ ਭੈਣ ਚੋ।
ਗੋਗੀ ਉਹ ਦੇ ਮਾਰੀ ਸੱਟ ਮਾਰਨ ਨੂੰ।
ਕੱਲ ਪਲਾਸ
ਲਓ ਜੀ,
ਉਧਰੋਂ ਹਵਾ ਕੱਢਦੇ ਯਾਰ।
ਰੁਕ ਜਾ ਭੈਣ।
ਤੇ ਬਸ ਬਸ ਬਸ, ਰਹਿਣ ਦੇ ਰਹਿਣ ਦੇ। ਇੱਕ ਤਾਂ ਬੋਨੀ ਸਾਲਾ।
ਲੈ ਵੀ ਨਵੀਆਂ ਪੱਤੀਆਂ ਪਾਤੀਆਂ ਗੰਗੀ ਨੇ।
ਉਹ ਚ ਬਾੜ ਦੇ ਕੁਛ ਕੁਛ, ਜਿੱਦਾਂ ਸਕਰੀ ਸਕਰੂ ਸਕਰਾਊ ਜਾਂ ਕੋਈ ਕਿਸੇ ਚੀਜ਼ ਨਾਲ ਬੰਨ੍ਹ ਦੇ, ਉਹਨੂੰ ਪੱਕਾ ਕਰਕੇ।
ਹਾਂ ਬਸ ਠੀਕ ਆ। ਆਹ ਠੀਕ ਨਾਲ ਦੂਰ ਦੂਰ ਨਾ, ਠੀਕ ਆ, ਥੋੜਾ ਡਿਸਟੈਂਸ ਰਹੂਗਾ।
ਜੋ ਮਰਜ਼ੀ ਠੋਕ ਦੇ, ਮੈਂ ਟਾਇਟ ਰਹਿਣਾ ਚਾਹੀਦਾ ਉਹ।
ਇਹ ਠੀਕ ਆ,
ਹੂੰ।
ਹੁਣ ਠੀਕ ਹੈ। ਆਹ ਠੀਕ।
ਉਹ ਨਾ ਆਈ ਉਹ ਸਾਡੇ ਤੋਂ।
ਚੱਲ ਠੀਕ ਹੈ।
ਉਹ ਇਹਨਾਂ ਗੱਲ ਕਰਾਈ ਮਾੜੀ ਗੱਲ।
ਗੋਂਗੀ ਕਹਿੰਦੇ ਆ ਅੰਦਰ ਤੇ ਬਾਹਰ।
ਆਹ ਚੱਲ ਜਾਓ ਮਾੜਾ ਜਿਹਾ ਦਾਹਾਂ ਹੈਂ ਕਿਉਂਕਿ ਹਰਮਨ ਸੁੱਤਾ ਆ ਤੇ ਜੇ ਜੋਤ ਦੀ ਮਾਰੇ ਤਾਂ ਹਰਮਨ ਨੇ ਉੱਠ ਜਾਣਾ। ਸੋ ਤੁਹਾਨੂੰ ਡੈਮੋ ਦਿਖਾਤੀ ਆਪਾਂ, ਪੂਰਾ ਟਿੱਚ ਕਰਤਾ ਕੰਮ, ਓਕੇ ਓਕੇ ਕਰਤਾ ਪੂਰਾ ਬੰਦੇ ਨੇ, ਓਕੇ ਕੰਮ
ਹਾਂ, ਹੁਣ ਦੱਸ ਨਾ ਤਾਰਾਂ ਮੈਂ ਉਹ ਟਾਇਰ ਵੀ ਹੋ ਗਈ ਨਾ ਉਧਰ ਤੇ ਉਧਰ
ਓਕੇ ਕਰਤਾ ਪੂਰਾ, ਓਕੇ ਕੰਮ ਓਕੇ।
ਉਧਰ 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 ਕਰਦਾ ਕੰਮ
ਹੈਂ ਨਹੀਂ ਚੰਗਾ ਕਿ ਯਾਰ, ਉਹ ਬੜਾ ਬਹੁਤ ਲੋਡ ਸੀ ਇਹਦੀ ਯਾਰ।
ਦੋ ਥੱਲੇ ਕਰਨੇ ਤੇ ਉਹ ਪੈਪ ਦੇਖਣੀ ਹੋਗੀ।
ਹੈ।
ਦੇਖੀ ਪਰੇ ਪੈਪ ਦੇਖ, ਪੈਪ
ਹਾਂ ਦੇ ਦੋ
ਪੈਪ ਪੈਪ ਤਾਂ ਨਹੀਂ ਬੈਠ ਹੋਊਗੀ, ਦੇਖੀ।
ਹਾਂ ਦੋ ਹੋਰਨ ਠੀਕ ਲੱਗਦੇ ਸੀ, ਉਹ ਸੋਹਣੇ ਲੱਗਦੇ।
ਨਹੀਂ ਸਹੀ ਹੈ, ਸਿੱਧੀ ਹੈ ਇੱਧਰੋਂ।
ਪਹਿਲਾਂ ਚਾਰ ਹੋਰਨ ਬੇਕਾਰ ਲੱਗਦੇ ਸੀ, ਦੋ ਹੋਰਨ ਠੀਕ ਲੱਗਦੇ ਹੁਣ ਠੀਕ ਆ।
ਹਾਂ ਤੇ ਇੱਧਰੋਂ ਠੀਕ ਹੈ। ਇਹ ਕਿੱਥੋਂ ਬੈਂਡ ਹੋਏ ਨੇ ਹੁਣ?
ਇਹ ਤਾਰ ਮੈਨੂੰ ਆ ਬੈਲਟ ਢਿੱਲੀ ਦਾ ਢਿੱਲੀ ਨੀ ਲੱਗਦੀ ਬੈਲਟਾਂ ਵਾਲੀ।
ਬੈਲਟ ਆਪੋ ਢਿੱਲੀ ਲਿਆਂਦੀ ਯਾਰ, ਨਹੀਂ ਤਾਂ ਭੈਣ ਪਹਿਲਾਂ ਬਹੁਤ ਟੈਟ ਹੀ ਭੈਣ ਚੋ, ਇਹ ਪੰਗਾ ਨਾ ਪਵੇ ਕੋਈ।
ਆਹੋ ਮਾੜੀ ਜਿਹੀ, ਆਹੋ ਚੱਲ। ਹੂੰ
ਉਹ ਨਹੀਂ, ਪਤਾ ਕੀ ਚੱਕਰ ਹੈ, ਬੈਲਟ ਠੀਕ ਹੈ ਨਿੱਕੀ ਢਿੱਲੀ।
ਆਹੋ ਚੱਲ, ਉਹਨੂੰ ਉਹਦੇ ਜ਼ੋਰ ਨਹੀਂ ਪੈਂਦਾ।
ਬਹੁਤੀ ਗੱਲ ਹੋ ਗਈ, ਇੱਥੇ ਰੂਲਰ ਲੈ ਕੇ ਲਾ ਦਾਂਗੇ, ਪੁਰਾਣਾ ਕੋਈ ਰੂਲਰ ਲੈ ਕੇ ਲਾ ਦਾਂਗੇ, ਉੱਥੇ ਪਏ ਹੁੰਦੇ, ਉੱਥੋਂ ਪਏ ਆ।
ਆਹੋ ਕੱਸ,
ਉਹਦੇ ਕੋਲ ਹੈਗਾ ਉਹ।
ਇੱਥੇ ਛੇ ਕੱਢ ਕੇ ਨਾ ਇੱਕ ਆਪ ਹੀ ਇੱਥੇ ਇੱਥੇ ਇੱਕ ਰੂਲਰ ਲਾ ਦਾਂਗੇ, ਇੱਥੇ ਨਟ ਲਵਾ
ਆਹੋ ਮਾੜਾ ਜਿਹਾ ਕੱਸ ਪੋਰ
ਛੇ ਕਾਹਨੂੰ ਕੱਢਣਾ, ਇੱਥੇ ਵੈਲਡਿੰਗ ਕਰ ਦੇਣੀ, ਉਹ ਪਿੰਨ ਇੱਥੇ ਲਾ ਦੇਣਾ ਬਸ, ਓਕੇ।
ਰੂਲਰ ਇੱਕ ਅੱਗੇ ਉਹ ਰੂਲਰ ਜਿਹੜਾ ਇਦਾਂ ਮਤਲਬ। ਪਰ ਇਹ ਗੱਲ ਹੈ, ਪਰ ਮੈਂ ਦੱਸਾਂ, ਜਿੱਲੇ ਚੱਲਦਾ ਨਾ ਕੰਪਰੈਸ਼ਰ ਭਾਜੀ, ਉਹਨੇ ਇੱਧਰ ਨੂੰ ਢਿੱਲ ਪਾਣੀ, ਉਹਨੇ ਇੱਧਰ ਨੂੰ ਖਿੱਚ ਪਾਣੀ ਹੈ।
ਖਿੱਚ।
ਜਦੋਂ ਗਾਂਹ ਨੂੰ ਚੱਲਣਾ ਸਿੱਧੀ ਪੁਲੀ ਚੱਲਣੀ, ਉਹਨੇ ਇਹਨੂੰ ਗਾਂਹ ਨੂੰ ਖਿੱਚ ਪਾਉਂਦਾ ਇਹ।
ਹੂੰ ਹੂੰ ਹੂੰ
ਇਹ ਇਦਾਂ ਨਹੀਂ ਹੁੰਦਾ ਇੰਨਾ ਜ਼ਿਆਦਾ ਉਹ।
ਬਸ ਹੋ ਗਿਆ ਹੁਣ। ਹੁਣ ਕੀ ਰਹਿ ਗਿਆ?
ਉਹ ਭੈਣ ਚੋ ਮੈਂ ਕਦੀ ਉਹ ਤੇ ਇੱਧਰ ਦਾ ਵੱਡਾ ਜਿਹਾ ਤੇ
ਯਾਰ ਇਹ ਨਾ ਸੈੱਟ ਕਰਨ ਵਾਲਾ ਹੋਇਆ ਨਾ, ਇਹ ਨਾ ਨਟ ਜੇ ਲੱਗਣੇ ਤੇ ਗੁੰਗੀ ਇਹਦੇ ਨਾ। ਰੁਕ ਜਾ, ਇਹਨੂੰ ਚੱਕ ਕੇ ਲਾਉਣਾ ਪੈਣਾ। ਲਿਆ ਮੈਂ ਲਾਵਾਂ। ਨਹੀਂ ਨਹੀਂ, ਇਹ ਨਹੀਂ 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 ਲੱਗਾ। ਰੁਕ ਜਾ, ਇਹਨੂੰ ਅੱਗੇ ਨੂੰ ਤਾਂ ਰੁਕ ਜਾ। ਰੋ ਰੋ ਇੱਕ ਉਹ ਕੀ ਕਹਿੰਦੇ ਆ ਇਹਨੂੰ, ਉਹ ਉਹ ਇਹ ਇਹ ਵੀ ਚੱਲ ਪਿਆ ਪ੍ਰੈਸ਼ਰ ਵੀ।
ਜਲੇਬੀਆਂ ਖਾਧੀਆਂ ਦੁੱਧ ਨਾਲ ਮੈਂ ਅੱਜ।
ਅੱਛਾ, ਪਰ ਦੋਵੇਂ ਦੋਵੇਂ ਚੱਲ ਪਏ। ਬਸ ਠੀਕ।
ਡੇਢ ਡੇਢ ਘੰਟਾ ਲੱਗਾ ਚੱਲਣਾ ਕਿ ਹੋਣੀ ਆ।
ਤੇ ਉਹ ਇਹ ਇਹਦੀ ਟੈਂਕੀ ਲੀਕ ਕਰਦੀ, ਉਹ ਤੇ ਨਾ ਟੱਚ ਲਾਉਣਾ ਮੈਂ ਸਵੇਰੇ, ਉਹ ਆਪਾਂ ਇੱਥੇ ਲਾ ਦੇਣਾ।
ਤੂੰ ਉਹਨੂੰ ਸੱਦ ਲਈ, ਉਹਨੇ ਲਾ ਲੈਣਾ।
ਪਰ ਇੱਕ ਦਿਨ ਕਿਉਂਕਿ ਮੈਂ ਟੈਂਕੀ ਸਾਫ਼ ਕੀਤੀ ਹੋਈ ਇਹਦੀ ਓਏ।
ਇੱਥੇ ਕਿ ਬੈਂਚ ਹੋਣਾ ਇਹਦਾ ਇੱਥੇ ਆਹ ਆਹ ਨਾ ਆਹ
ਆਹੋ, ਲੰਬਾ ਜਿਹਾ ਸਾਲਾ ਪੂਰਾ ਜਾਮ। ਆਹੋ ਆਹੋ, ਇਹ ਟੈਂਕੀ ਬਾਹਰ ਹੀ ਨਾ ਆਵੇ, ਖੁੱਲੇ ਹੀ ਨਾ। ਫਿਰ ਮੈਂ ਇਹਦੇ ਆਹ ਉਹ ਖੁੱਲੇ ਸਾਰਾ ਇਹਦਾ ਜੁਗਾੜ ਜਿਹਾ ਖੋਲਿਆ, ਪੂਰਾ ਜੁਗਾੜ ਖੋਲ
ਅੱਜ ਜਲੰਧਰ ਗਏ ਦੀ ਭੈਣ ਨੂੰ ਜਿਹੜੇ ਜਲੰਧਰ ਐਂਟਰ ਕੀਤੇ, ਸਾਲਾ ਐਂਪ ਬੰਦ ਹੋ ਗਿਆ ਗੱਡੀ ਦਾ।
ਫੇ।
ਠੀਕ ਹੀ ਮੈਂ ਕਿਹਾ ਬੰਦ ਹੀ ਰਹਿੰਦੇ ਆ, ਫਿਰ ਚੇਂਜ ਕਰਾਉਣੀ ਹੈਗੀ ਆ।
ਆਹੋ।
ਜੇਲੇ ਕਰਾਉਣ ਲੱਗਾ ਭੈਣ ਚੋ ਉੱਥੇ ਐਲ ਸੀ ਚੈੱਕ ਕਰਾਈ, ਕਹਿੰਦਾ ਭਾਜੀ ਐਂਪ ਚੈੱਕ ਕਰਨ ਲੱਗਾ ਮੈਂ।
ਹੈਂ।
ਉਹ ਦੇਖਾ ਕਰੇਟਾਂ ਵਾਲੇ
ਚਲੋ ਜੀ, ਹੁਣ ਆਪਾਂ ਸਾਰਾ ਕੰਮ ਹੋ ਗਿਆ ਆਪਣਾ ਕੰਪਲੀਟ।
ਉਹ ਪੰਪ ਲੱਭਦਾ ਪਿਆ ਸੀ ਥੱਲੇ।
ਉਹ ਹੋ ਗਿਆ ਪ੍ਰੈਸ਼ਰ ਹੋਰਨ ਵਾਲੇ ਸੀਗੇ, ਸੈਟਿੰਗ ਵੈਟਿੰਗ ਹੋ ਰਹੀ ਪ੍ਰੈਸ਼ਰ ਹੋਰਨਾਂ ਦੀ ਇੱਧਰਲੇ ਪਾਸੇ।
ਚੌਧਰੀ ਉਹਨਾਂ ਨੂੰ ਸਾਲਾ ਫੋਨ ਵੀ ਨਹੀਂ ਕੀਤਾ, ਉਹ ਕਿੱਦਾਂ ਹੈ ਵੀ ਹੈ ਕਿ ਨਹੀਂ ਉਹ।
ਲੈ ਜੀ ਯਾਰ, ਇਹ ਜਿਹੜੀ ਇਹ ਥੱਲੇ ਪਤਾ ਕਿਤੇ ਹੋਰ ਜਗ੍ਹਾ ਝੁਕਣਾ ਪੈਂਦਾ ਮਾਰਨ ਲਈ ਹੋਰਨ, ਪਰ ਠੀਕ ਹੈ, ਚੱਲ ਉਹ ਲਿਆ ਵੈਸੇ ਤਾਂ ਨਾ।
ਉਹ ਉੱਥੇ ਲਾਈਏ ਉੱਪਰ, ਉਹ ਲੈ ਉੱਪਰ ਲਾਨੇ ਇੱਥੇ ਭੈਣ ਚੋ ਹੱਥ ਉੱਪਰ ਇੱਥੇ ਬਹਿ ਹੂੰ ਉਹ ਇੱਥੇ ਉੱਪਰ ਠੀਕ ਹੈ।
ਜਾਂ ਫਿਰ ਜਾਂ ਹੋਵੇ ਸੀਟ ਥੱਲੇ ਇੱਥੇ ਨਾਲ ਨਾਲ ਕਿਤੇ ਉਰਲੇ ਪਾਸੇ, ਇੱਥੇ ਉੱਪਰ ਉੱਪਰ ਐ ਚੱਕ ਕੇ ਹੱਥ ਹੱਥ ਐ ਮਾਰਨਾ ਇੱਦਾਂ।
ਯਾਰ ਮੇਰੀ ਗੱਲ ਸੁਣ, ਅੱਜ ਦਾ ਪੱਖੇ ਵਾਲਾ ਜੂ ਜਿਹਾ ਬਣਿਆ, ਇਹਦੇ ਵਿੱਚ ਫਿੱਟ ਹੋ ਜੇ, ਜੇ ਦਿਲ ਕੀਤਾ ਹੱਥ ਉੱਪਰ ਨੂੰ ਕਿਤੇ ਨਾ ਉੱਪਰ ਨੂੰ ਹੱਥ, ਕੀ ਪਤਾ ਉੱਪਰ ਕੀ ਚੱਲਣ ਦਿਆ।
ਉਹ ਇਸ ਨਾਲ ਝੁਕਣਾ ਥੱਲੇ ਐ ਝੁਕਣਾ ਥੱਲੇ ਨੂੰ ਹੁਣ ਹੋਣਾ ਪੈਂਦਾ ਹਨਾ। ਪਰ ਇਹ ਆ ਕਿ ਚੱਲ ਇਹ ਠੀਕ ਆ, ਓਲੇ ਓਲੇ ਜੇ ਕਿਹਨੂੰ ਪਤਾ ਲੱਗਦਾ ਨਾ ਕੀ ਹੁੰਦਾ ਕਿੱਥੇ ਕੀ ਆ,
ਨਿਆਣੇ ਦਾ ਪਤਾ ਲੱਗਦਾ, ਨਿਆਣੇ ਦਾ ਉਦਾਂ ਮੱਤ ਮਾਰ ਦੇਣ ਭੈਣ ਚੀਜ਼ਾਂ 'ਚ।
ਉਹੀ ਨਾ। ਚੱਲ ਠੀਕ, ਵਧੀਆ ਫਿਰ। ਚਲੋ ਸਾਰਿਆਂ ਨੇ ਗੁੱਡ ਨਾਈਟ ਹੁਣ, ਲਵ you to all. ਸੋ ਇਸ ਗੱਲ ਦਾ ਖਾਸ ਧਿਆਨ ਰੱਖਣਾ ਆਹ ਚੀਜ਼ ਦਾ, ਠੀਕ ਹੈ ਜੀ, ਧੰਨਵਾਦ।
ਇਹ ਮਤਲਬ ਹੈਗੀ ਇਹ ਚੀਜ਼
ਇਹ ਚੀਜ਼ ਹੈਗੀ, ਕਹਿੰਦਾ ਕਿ ਵਾਰਨਿੰਗ ਦਿੱਤੀ, ਕਹਿੰਦਾ ਸਾਵਧਾਨ ਰਹੋ, this machine has no brain, use your own. ਕਹਿੰਦਾ ਇਸ ਮਸ਼ੀਨ ਦਾ ਦਿਮਾਗ ਹੈ ਨਹੀਂਗਾ ਇਹਦਾ, ਤੇ ਇਹ ਤੁਹਾਡੀ ਰਿਸਪੋ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚਲਾਣੀ ਸੀ ਕਿ
ਤੇ ਫਿਰ ਤੂੰ ਕੱਲ ਪਾਣੀ ਦੀ ਗੱਲ ਬਾਹਰ ਜਾਣਾ ਤੇਰਾ ਦਿਮਾਗ।
ਕਹਿੰਦਾ ਇਹਦਾ ਦਿਮਾਗ ਹੈ ਨਹੀਂ, ਤੁਸੀਂ ਕਹਿੰਦਾ ਆਪਣੇ ਆਪਣੇ ਰਿਸਕ ਤੇ ਚਲਾਉਣਾ ਤੁਸੀਂ ਇਹਨੂੰ। ਲਓ ਜੀ, ਤੁਹਾਨੂੰ ਡੈਮੋ ਚੈੱਕ ਕਰਾਉਂਦੇ ਹੁਣ ਆਪਾਂ। ਘੰਟੇ ਦੋ ਲੱਗੇ ਹੋ ਗਏ ਤੇ ਰਾਤ ਦੇ ਵੱਜ ਗਏ ਆ ਸਾਢੇ ਗਿਆਰਾਂ, ਤੇ ਹੁਣ ਤੁਹਾਨੂੰ ਡੈਮੋ ਚੈੱਕ ਕਰਾਉਂਦੇ ਜਰਾ ਦੀ। ਹੁਣ ਲਾਈਟਿੰਗ ਲੂਟਿੰਗ ਸਾਰੀ ਓਕੇ ਆ ਸਾਰੀ।
ਭਰਾਵਾ ਜੀ ਨਾ ਪਿਛਲਾ ਨਾ ਉਹ ਲਾਈਟ ਦਾ ਫਿਊਜ਼ ਨਾ ਉਹ ਨਹੀਂ ਹੁੰਦਾ ਹੋਲਡਰ, ਹੋਲਡਰ ਵਿੱਚ ਜਿਹੜਾ ਹੁੰਦਾ ਪਲਾਸਟਿਕ ਦਾ, ਆਹੋ ਸੜ ਗਿਆ ਹੈਗਾ।
ਹਾਂ, ਗਰਮ ਹੋ ਜਾਂਦਾ ਨਾ।
ਫਿਰ ਪ੍ਰਭੂ ਨੇ ਕੀਤਾ ਸਹੀ ਨੂੰ। ਅਸੀਂ ਰਾਤੀ ਲੱਗੇ ਨੇ ਦੋ ਵਜੇ ਸੁੱਤੇ ਰਾਤੀ, ਮੈਂ ਮੈਂ ਤਾਂ ਪ੍ਰਭ। ਲੈ ਹਾਂ ਵੱਜਦੀ ਨਾ ਗੱਲਬਾਤ ਹੈਂ ਹੈਂ ਬੋਲਦਾ ਬੋਲਦਾ ਹਾਂ। ਹੁਣ ਸੈੱਟ ਹੋਇਆ ਕੰਮ। ਰਾਤ ਦੇ ਸਾਢੇ ਗਿਆਰਾਂ ਹੋ ਗਏ ਤੇ ਗੋਂਗੀ ਅਸੀਂ ਲੱਗੇ ਆ ਇਹਨੂੰ ਪੂਰਾ ਟਿੱਚ ਕਰਨ। ਹੁਣ Tyre ਰਹਿ ਗਿਆ, Tyre ਪਾਵਾਂਗੇ ਕੱਲ੍ਹ ਨੂੰ। ਕੱਲ੍ਹ ਦੋਵੇਂ Tyre ਅਗਲੇ ਫਿੱਟ ਕਰਕੇ ਤੇ ਪੂਰਾ ਕਰ ਦਾਂਗੇ ਟਿੱਚ। ਲਓ ਜੀ, ਲਓ ਜੀ, ਹੂੰ ਓਕੇ ਆ ਰਿਪੋਰਟਾਂ ਕੇ, ਓਕੇ ਆ ਰਿਪੋਰਟਾਂ, ਓਕੇ ਆ। ਪਹਿਲਾਂ ਗੱਡੀ ਲਾ, ਗੱਡੀ ਲਾ ਦਵਾਂ ਅੰਦਰ, ਗੱਡੀ ਗੱਡੀ ਲਾ ਦੀ ਅੰਦਰ। ਉਹ ਕੀ ਚਾਬੀ ਲਿਆ, ਉਹ ਚਾਬੀ ਗੱਡੀ
ਕਿੱਥੇ ਤਾਂ ਕਿੱਥੇ ਰੱਖੀ ਆ?
ਚਾਬੀ ਦੀ ਉਹ ਤੇ ਫਿਰ ਉਹ ਬੈੱਡ ਤੇ, ਬੈੱਡ ਤੇ ਵੀ ਦੇਖੀ, ਬੈੱਡ ਤੇ ਪਈ ਹੋਣੀ ਆ।